Firozpur ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਹੈਰੋਇਨ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਬਰਾਮਦ ਕੀਤੀ ਇਸ ਹੈਰੋਇਨ ਦੀ ਕੀਮਤ ਕੌਮਾਂਤਰੀ ਬਾਜ਼ਾਰ ਦੇ ਵਿੱਚ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਬਾਰਾਂ ਕਿਲੋ ਹੈਰੋਇਨ ਦੇ ਨਾਲ ਨਾਲ ਪੁਲਿਸ ਨੇ ਪੱਚੀ ਲੱਖ ਬਾਰਾਂ ਹਜ਼ਾਰ ਦੀ ਡਰੱਗ ਮਨੀ ਦੇ ਨਾਲ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਦੱਸ ਦਈਏ ਕਿ ਬੀਤੇ ਦਿਨ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਦੇ ਕੋਲੋਂ ਦੋ ਹੈਰੋਇਨ ਬਰਾਮਦ ਕੀਤੀ ਗਈ ਸੀ ਅਤੇ ਇਹਨਾਂ ਤੋਂ ਪੁੱਛਗਿੱਛ ਤੋਂ ਬਾਅਦ ਦਸ ਕਿਲੋ ਹੋਰ ਹੈਰੋਇਨ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਫਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪੱਚੀ ਲੱਖ ਤੋਂ ਜ਼ਿਆਦਾ ਦੀ ਡਰੱਗ ਮਨੀ ਪੁਲਿਸ ਨੂੰ ਬਰਾਮਦ ਹੋਈ ਹੈ।
ਇੰਨੀ ਵੱਡੀ ਰਿਕਵਰੀ ਹੋਣੀ, ਪਹਿਲਾਂ ਸਾਢੇ ਛੇ ਕਿਲੋ, ਹੁਣ ਬਾਰਾਂ ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਹੋਈ ਆ। ਪੱਚੀ ਲੱਖ ਤੋਂ ਉੱਪਰ ਜਿਹੜੀ ਹੈਗੀ ਆ ਇਹ ਡਰੱਗ ਮਨੀ ਫੜੀ ਗਈ ਹੈ। ਔਰ ਇਹਦੇ ਦੇ ਜਿਹੜੇ ਤਿੰਨ ਦੋਸ਼ੀ ਨੇ, ਇੱਕ ਤੇ ਕਰਨ ਕੁਮਾਰ, ਇੱਕ ਆਕਾਸ਼ਦੀਪ, ਇੱਕ ਰੋਹਿਤ ਭੱਟੀ, ਔਰ ਇਹ ਸਾਰੇ ਗ੍ਰਿਫਤਾਰ ਕਰ ਲਏ ਗਏ ਆ। ਫਰਦਰ ਜਿਹੜੇ ਆ ਫਾਰਵਰਡ ਐਂਡ ਬੈਕਵਰਡ ਲਿੰਕ, ਉਹਦੇ ਤੇ ਟੀਮਾਂ ਕੰਮ ਕਰ ਰਹੀਆਂ ਨੇ। ਇਹਦੇ 'ਚ ਇਹਨਾਂ ਕੋਲ ਬਾਰਾਂ ਕਿਲੋ ਹੀ ਨਹੀਂ, ਇਸ ਤੋਂ ਵੱਧ ਜਿਹੜੀ ਆ ਹੈਰੋਇਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਇਨੀਸ਼ੀਅਲ, ਉਹਦੇ 'ਚ ਸਾਹਮਣੇ ਆਇਆ ਵੀ ਇਹਨਾਂ ਕੋਲ ਇਸ ਤੋਂ ਵੱਧ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਆ ਉਹ ਆਈ ਸੀਗੀ। ਕੁਛ ਇਹਨਾਂ ਨੇ ਵੇਚਤੀ, ਕੁਛ ਅਜੇ ਇਹਨਾਂ ਦੀ ਜਿਹੜੀ ਹੈਗੀ ਆ ਕਈ ਇਹਨਾਂ ਦੇ ਜਿਹੜੇ ਟਿਕਾਣੇ ਆ ਉੱਥੇ ਪਈ ਹੋ ਸਕਦੀ ਆ। ਉਸ ਮੁਤਾਬਕ ਅਸੀਂ ਫਰਦਰ ਰੇਡਸ ਕਰ ਰਹੇ ਹਾਂ। ਫਰਦਰ ਜਿਹੜੀਆਂ ਰਿਕਵਰੀਜ਼ ਐਂਡ ਅਰੈਸਟ ਜਿਹੜੀਆਂ ਉਹ ਜਲਦੀ ਹੋਰ ਵੀ ਜਿਹੜੀਆਂ ਕਰਕੇ ਤੇ ਪ੍ਰੈਸ ਨੂੰ ਵੀ ਉਸ ਬਾਰੇ ਬਰੀਫ ਕਰ ਦਿੱਤਾ ਜਾਊਗਾ। ਮੈਂ ਜ਼ਿਆਦਾ ਪਿੱਛੇ ਨਹੀਂ ਜਾਣਾ, ਇੱਕ ਚਾਰ ਪੱਚੀ ਤੋਂ ਲੈ ਕੇ ਜਦੋਂ ਮੈਂ ਇੱਥੇ ਆ ਕੇ ਜੁਆਇਨ ਕੀਤਾ, ਸੋ ਇਸ ਟੀਮ ਦੇ ਨਾਲ ਸਪੈਸ਼ਲੀ ਕਿਉਂਕਿ ਲੋਕਲ ਮੈਂ ਵੀ ਡੀਆਈਜੀ ਰੇਂਜ ਦੇ ਤੌਰ ਤੇ ਲੋਕਲ ਮੇਰਾ ਦਫ਼ਤਰ ਆ, ਲੋਕਲ ਹੀ ਇਹ ਡਿਸਟ੍ਰਿਕਟ ਆ, ਸੋ ਸਾਰਿਆਂ ਨੂੰ ਜਿਹੜੇ ਸਾਡੇ ਤਿੰਨ ਜ਼ਿਲ੍ਹੇ ਰੇਂਜ ਦੇ ਵਿੱਚ ਪੈਂਦੇ ਆ, ਵਧੀਆ ਉਹਦੇ ਵਿੱਚ ਕਾਰਗੁਜ਼ਾਰੀ ਕਰਨ ਵਾਸਤੇ ਉਹਨਾਂ ਨੂੰ ਸੇਧ ਜਿਹੜੀ ਆ ਦੇ ਕੇ ਔਰ ਸਾਰਿਆਂ ਨੇ ਹੀ ਉਹਦੇ 'ਚ ਕਾਫੀ ਵੱਡਾ ਕੰਮ ਕੀਤਾ ਗਿਆ ਵਾ ਨਸ਼ਿਆਂ ਦੇ ਫਰੰਟ ਤੇ ਵੀ, ਗੈਂਗਸਟਰ ਫਰੰਟ ਦੇ ਵਿੱਚ। ਉਹ ਮੈਂ ਤੁਹਾਡੇ ਨਾਲ ਜਿਹੜੇ ਹੈਗੇ ਆ ਉਹਦੇ ਡਾਟਾ ਜਿਹੜਾ ਉਹ ਸਾਂਝਾ ਕਰ ਰਿਹਾ। ਇੱਕ ਚਾਰ ਤੋਂ ਲੈ ਕੇ ਟਿਲ ਡੇਟ ਅੱਜ ਤੱਕ ਛੇ ਸੌ ਬਾਈ ਜਿਹੜੇ ਹੈਗੇ ਆ ਅਸੀਂ ਐਨਡੀ ਐਨਡੀਪੀਐਸ ਐਕਟ ਦੇ ਤਹਿਤ ਪਰਚੇ ਜਿਹੜੇ ਉਹ ਦਰਜ ਕੀਤੇ ਆ, ਜਿਹਦੇ ਵਿੱਚ ਕਮਰਸ਼ੀਅਲ, ਨਾਨ ਕਮਰਸ਼ੀਅਲ ਦੋਵਾਂ ਤਰ੍ਹਾਂ ਦੀਆਂ ਰਿਕਵਰੀਜ਼ ਜਿਹੜੀਆਂ ਉਹ ਕੀਤੇ ਰੇਂਜ ਦੀਆਂ ਜੀ, ਫਾਜ਼ਿਲਕਾ, ਫਿਰੋਜ਼ਪੁਰ ਐਂਡ ਤਰਨਤਾਰਨ।
ਇਹਦੇ 'ਚ ਮੈਂ ਸੈਗਰੀਗੇਟ ਵੀ ਕਰਦਾ ਅੱਗੇ ਜਾ ਕੇ। ਸੋ ਛੇ ਸੌ ਬਾਹਠ ਮੁਕੱਦਮੇ ਦਰਜ ਹੋਏ ਆ। ਇਹਨਾਂ ਛੇ ਸੌ ਬਾਹਠ ਮੁਕੱਦਮਿਆਂ ਦੇ ਵਿੱਚ ਅੱਠ ਸੌ ਚੌਦਾਂ ਜਿਹੜੇ ਮੁਲਜ਼ਮ ਆ, ਡਰੱਗ ਸਮਗਲਰਸ ਜਿਹੜੇ ਆ, ਉਹ ਫੜੇ ਗਏ। ਇੱਕ ਸੌ ਪਚਵੰਜਾ ਕਿਲੋ ਦੇ ਕਰੀਬ ਜਿਹੜੀ ਆ ਇਹ ਹੈਰੋਇਨ ਰਿਕਵਰ ਹੋਈ ਆ। ਪਿੱਛੇ ਜੇ ਤੁਹਾਨੂੰ ਪਤਾ ਪਚਾਸੀ ਕਿਲੋ ਤਰਨਤਾਰਨ ਰਿਕਵਰ ਕੀਤੀ ਗਈ। ਸੈਕੰਡ ਬਿਗੇਸਟ ਰਿਕਵਰੀ ਜਿਹੜੀ ਆ ਫਿਰੋਜ਼ਪੁਰ ਦੀ ਆ। ਜੇ ਆਪਾਂ ਇਹਨਾਂ ਦੀ ਸਾਢੇ ਛੇ ਕਿਲੋ ਉਹ ਮਿਲਾ ਲਈਏ ਤੇ ਉੱਨੀ ਵੀਹ ਕਿਲੋ ਦੇ ਕਰੀਬ ਇਹਨਾਂ ਨੇ ਹੈਰੋਇਨ ਜਿਹੜੀ ਆ।